Sarab Sukh Prime News channel ਤੇ ਆਪ ਸਭ ਦਾ ਸਵਾਗਤ ਹੈ। ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਵੇਂ ਪ੍ਰਧਾਨ ਦੀ ਨਿਯੁਕਤੀ ਕੀਤੀ ਗਈ। ਮਿਤੀ 6/12/2025 ਨੂੰ ਗੁਰੂ ਨਾਨਕਪੁਰਾ ਸੁਲਤਾਨਵਿੰਡ ਰੋਡ ਨਾਲ ਸਥਿਤ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿਖੇ ਗੁਰਦੁਆਰਾ ਸਾਹਿਬ ਜੀ ਦੀ ਕਮੇਟੀ ਦੀ ਮੀਟਿੰਗ ਸਰਦਾਰ ਜਸਬੀਰ ਸਿੰਘ ਮੀਤ ਪ੍ਰਧਾਨ ਦੀ ਪ੍ਰਧਾਨਗੀ ਵਿੱਚ ਕੀਤੀ ਗਈ, ਜਿਸ ਵਿੱਚ ਇਹ ਮਤੇ ਪਾਸ ਕੀਤੇ ਗਏ। ਗੁਰਦੁਆਰਾ ਕਮੇਟੀ ਵੱਲੋਂ ਪਹਿਲੇ ਪ੍ਰਧਾਨ ਸਰਦਾਰ ਸੁਰਿੰਦਰ ਸਿੰਘ ਛਿੰਦਾ ਜੀ, ਜੋ ਆਪਣੀ ਪ੍ਰਧਾਨ ਦੀ ਜ਼ਿੰਮੇਵਾਰੀ ਠੀਕ ਢੰਗ ਨਾਲ ਨਹੀਂ ਨਿਭਾ ਰਹੇ ਸਨ, ਇਸ ਲਈ ਅੱਜ ਸਮੂਹ ਕਮੇਟੀ ਮੈਂਬਰਾਂ ਨੇ ਸਹਿਮਤੀ ਨਾਲ ਉਹਨਾਂ ਨੂੰ ਪ੍ਰਧਾਨਗੀ ਤੋਂ ਖਾਰਜ ਕੀਤਾ ਅਤੇ ਕਮੇਟੀ ਦੇ ਸਮੂਹ ਮੈਂਬਰਾਂ ਵੱਲੋਂ ਸਹਿਮਤੀ ਨਾਲ ਸਰਦਾਰ ਸੁਖਦੇਵ ਸਿੰਘ ਪੁੱਤਰ ਸਰਦਾਰ ਧਰਮ ਸਿੰਘ ਨੂੰ ਗੁਰਦੁਆਰਾ ਸਾਹਿਬ ਦਾ ਨਵਾਂ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਇਲਾਕੇ ਦੇ ਕੌਂਸਲਰ ਬੀਬੀ ਕਿਰਨਜੀਤ ਕੌਰ ਜੀ ਵੱਲੋਂ ਵਾਰਡ ਦੇ ਇੰਚਾਰਜ ਸਰਦਾਰ ਵਰਪਾਲ ਸਿੰਘ ਬੱਬਰ ਜੀ ਆਪਣੇ ਸਾਥੀਆਂ ਸਮੇਤ ਪਹੁੰਚੇ। ਇਸ ਮੌਕੇ ਤੇ ਕਮੇਟੀ ਦੇ ਸਮੂਹ ਮੈਂਬਰ ਸਰਦਾਰ ਸੁਖਦੇਵ ਸਿੰਘ ਪ੍ਰਧਾਨ, ਸਰਦਾਰ ਜਸਵੀਰ ਸਿੰਘ ਸੀਨੀਅਰ ਮੀਤ ਪ੍ਰਧਾਨ, ਸਰਦਾਰ ਜਸਵਿੰਦਰ ਸਿੰਘ ਜਨਰਲ ਸਕੱਤਰ, ਮੁਖਤਾਰ ਸਿੰਘ, ਜਸਵੰਤ ਸਿੰਘ, ਦਲਬੀਰ ਸਿੰਘ, ਰਛਪਾਲ ਸਿੰਘ, ਕੁਲਵਿੰਦਰ ਸਿੰਘ, ਜਗਦੀਸ਼ ਸਿੰਘ, ਪ੍ਰਗਟ ਸਿੰਘ, ਪਰਉਪਕਾਰ ਸਿੰਘ, ਲਵਪ੍ਰੀਤ ਸਿੰਘ, ਜਸਪਾਲ ਸਿੰਘ, ਅੰਗਰੇਜ਼ ਸਿੰਘ, ਬਲਜੀਤ ਸਿੰਘ ਮਸੌਣ, ਅਜਮੇਰ ਸਿੰਘ ਮਸੌਣ ਅਤੇ ਇਲਾਕਾ ਨਿਵਾਸੀ ਵੀ ਮੌਜੂਦ ਸਨ।
ਹਾਂਜੀ ਸਰ, ਆਪਣਾ ਨਾਂ ਦੱਸੋ ਤੇ ਅੱਜ ਜੋ ਚੋਣ ਕੀਤੀ ਗਈ ਹੈ ਪ੍ਰਧਾਨ ਸਾਹਿਬ ਦੀ, ਉਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਜੋ ਕਿ ਬਰਸਾਤੀ ਨਾਲਾ ਸੁਲਤਾਨਵਿੰਡ ਰੋਡ ਦੇ ਉੱਪਰ ਹੈ, ਉਸ ਦੀ ਨਵੇਂ ਪ੍ਰਧਾਨ ਜੀ ਦੀ ਨਿਯੁਕਤੀ ਕੀਤੀ ਗਈ ਹੈ, ਜੋ ਕਿ ਸੇਵਾ ਨਵੇਂ ਪ੍ਰਧਾਨ ਜੀ ਦੀ ਸਰਦਾਰ ਸੁਖਦੇਵ ਸਿੰਘ ਜੀ ਨੂੰ ਸੌਂਪੀ ਗਈ ਹੈ। ਸਾਨੂੰ ਆਸ ਹੈ ਕਿ ਇਹ ਆਪਣੀ ਪੂਰੇ ਤਨ ਮਨ ਧਨ ਨਾਲ ਸੇਵਾ ਨਿਭਾਉਣਗੇ।
ਤੇ ਜਿਹੜੇ ਪਹਿਲੇ ਪ੍ਰਧਾਨ ਸਾਹਿਬ ਸਨ?
ਉਹਨਾਂ ਤੋਂ ਕਮੇਟੀ ਨਾ ਖੁਸ਼ ਸੀ, ਪੂਰਾ ਇਲਾਕਾ ਨਿਵਾਸੀ ਉਹਨਾਂ ਤੋਂ ਨਾ ਖੁਸ਼ ਸੀ, ਇਸ ਕਰਕੇ ਉਹਨਾਂ ਨੂੰ ਬਦਲਿਆ ਗਿਆ। ਅੱਜ ਸਾਰਾ ਇਲਾਕਾ ਨਿਵਾਸੀ ਅਤੇ ਪ੍ਰਧਾਨ ਜੀ ਦੀ ਵੀ ਮੌਜੂਦਗੀ ਵਿੱਚ ਇਹਨਾਂ ਨੂੰ ਬਦਲਿਆ ਗਿਆ ਜੀ ਤੇ ਨਵਾਂ ਪ੍ਰਧਾਨ ਜਿਹੜਾ ਸਰਦਾਰ ਸੁਖਦੇਵ ਸਿੰਘ ਨੂੰ ਬੁਲਾਇਆ।
ਤੇ ਮੌਕੇ ਦੇ ਸਾਰੇ ਕਮੇਟੀ ਸਾਰੇ ਮੈਂਬਰ ਹਾਜ਼ਰ ਸਨ?
ਸਾਰੇ ਕਮੇਟੀ ਦੇ ਮੈਂਬਰ ਹਾਜ਼ਰ ਹਨ ਤੇ ਉਹਨਾਂ ਵਿੱਚੋਂ ਸਾਰੇ ਸਮੂਹ ਇਲਾਕਾ ਨਿਵਾਸੀ ਵੀ ਹਾਜ਼ਰ ਹਨ, ਕੌਂਸਲਰ ਸਾਹਿਬ ਵੀ ਹਾਜ਼ਰ ਹਨ ਤੇ ਸਮੂਹ ਇਲਾਕਾ ਨਿਵਾਸੀ ਵੀ ਹਾਜ਼ਰ, ਕੌਂਸਲਰ ਸਾਹਿਬ ਵੀ ਹਾਜ਼ਰ ਤੇ ਮੈਂਬਰ ਸਾਹਿਬ ਵੀ ਹਾਜ਼ਰ।
ਸਮੂਹ ਲੋਕਾਂ ਨਾਲ ਤੇ ਕੌਂਸਲ ਸਾਹਿਬ।
ਠੀਕ ਹੈ ਜੀ। ਹਾਂਜੀ, ਆਪਣਾ ਨਾਂ ਦੱਸੋ ਤੇ ਜੋ ਤੁਹਾਨੂੰ ਇਹ ਸੇਵਾ ਦਿੱਤੀ ਗਈ ਇਹਦੇ ਬਾਰੇ ਦੱਸੋ।
ਸਿੰਘ ਗੁਰਦੁਆਰੇ ਸਾਹਿਬ।
ਇਹ ਸੁਖਦੇਵ ਸਿੰਘ, ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ, ਗੁਰੂ ਨਾਨਕਪੁਰਾ, ਗਲੀ ਨੰਬਰ 7-8। ਮੈਨੂੰ ਜੋ ਸੇਵਾ ਬਖਸ਼ੀ ਗਈ ਹੈ, ਮੈਂ ਉਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਉਹ ਸੇਵਾ ਤਨ ਮਨ ਦੇ ਨਾਲ ਦਿਲੋਂ ਨਿਭਾਊਂਗਾ।
ਸਾਰੀ ਸੰਗਤ।
ਠੀਕ ਹੈ ਜੀ।
ਗੁਰੂ ਰੂਪ ਸਾਧ ਸੰਗਤ ਜੀ, ਬੇਨਤੀ ਹੈ ਕਿ ਅੱਜ ਗੁਰਦੁਆਰਾ ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ ਸਾਰੀ ਸੰਗਤ ਗੁਰਦੁਆਰੇ ਇਕੱਤਰ ਹੋ ਕੇ ਮਹਾਰਾਜ ਦਾ ਵਾਕ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਦੇ ਮਹਾਂ ਵਾਕ ਅਨੁਸਾਰ ਸਾਰੀ ਸੰਗਤ ਇਕੱਠੀ ਹੋ ਕੇ ਸੁਖਦੇਵ ਸਿੰਘ ਨੂੰ ਨਵਾਂ ਪ੍ਰਧਾਨ ਬਣਾ ਰਹੇ ਹਨ, ਸਾਰੀ ਸੰਗਤ ਦੀ ਹਾਜ਼ਰੀ ਵਿੱਚ, ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦਾ ਜੋ 97 ਰੋਡ ਜੋ ਬਰਸਾਤੇ ਨਾਲੇ ਦੇ ਉੱਤੇ ਹੈ, ਇਹ ਪ੍ਰਧਾਨ ਪੁਰਾਣਾ ਜਿਹੜਾ ਕੋਈ ਨਹੀਂ ਸੈਟਿੰਗ ਬੈਠੀ, ਜੋ ਕਹਿਣੇ ਤੇ ਨਹੀਂ ਚੱਲ ਸਕੇ, ਜੋ ਲੋਕ ਸਾਧ ਸੰਗਤ ਬਹੁਤ ਪਰੇਸ਼ਾਨ ਸੀ, ਇਸ ਕਰਕੇ ਆਪਾਂ ਨਵਾਂ ਅੱਜ ਪ੍ਰਧਾਨ ਬਣਾਇਆ ਗਿਆ 6 ਤਰੀਕ ਅੱਜ
6/12।
12।
6 ਦਸੰਬਰ 2025।
ਬਾਅਦ 2025 ਨੂੰ ਅੱਜ ਇਹੀ ਨਵਾਂ ਪ੍ਰਧਾਨ ਬਣਾਇਆ ਗਿਆ। ਸਾਨੂੰ ਬੜੀਆਂ ਆਸਾਂ ਵਾਂ ਪ੍ਰਧਾਨ ਸਾਹਿਬ ਤੋਂ, ਔਰ ਸਾਰੇ ਮੈਂਬਰ ਸਾਹਿਬ ਵੀ ਖਲੋਤੇ ਨੇ ਤੇ ਅਸੀਂ ਵੱਧ ਤੋਂ ਵੱਧ ਸਾਰੇ ਸਾਧ ਸੰਗਤ, ਸਾਰੇ ਇਲਾਕੇ ਵਾਲੇ ਤੇ ਆਪਣਾ ਗੁਰਦੁਆਰਾ ਸਾਹਿਬ ਨੂੰ ਵਧੀਆ ਬਣਾਵਾਂਗੇ ਤੇ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।